चार मैमरे ग्रोह खड़े हैं किस मामला लादा जी की कुछ मान जो एस एस पी साहब ਸ਼੍ਰੀ ਗਰਮੀ ਸਿੰਘ ਜਲੰਧਰ ਦਿਹਾਤੀ ਜੀ ਦੇ ਦੇਸ਼ਾ ਨਿਰਦੇਸ਼ਾਂ ਤੇ ਉਸ ਸਮੇਂ ਸਫਲਤਾ ਮਿਲੀ ਜੇ ਸਮੇਂ ਇੰਸਪੈਕਟਰ ਸੰਜੀਵ ਕਪੂਰ ਐਸ ਐਚਓ ਫਲੋਰ ਉਤੇ ਉਸ ਦੀ ਟੀਮ ਚੌਕੀ ਇੰਚਾਰਜ ਸਾੜਾ ਵੱਲੋਂ ਸਪੈਸ਼ਲ ਨਾਕਾਬੰਦੀ ਦੌਰਾਨ ਚਾਰ ਜਿਹੜੇ ਅੰਤਰ ਜ਼ਿਲਾ ਜਿਹੜੇ ਗਰੋ ਸੀ ਜਿਹਦੇ ਵਿੱਚ ਨਵਾਂ ਸ਼ਹਿਰ ਖੰਨਾ ਲੁਧਿਆਣਾ ਤੇ ਜਲੰਧਰ ਦੇ ਕਪੂਰਥਲਾ ਦੇ ਵਿੱਚ ਟਰਾਂਸਫਾਰਮਰਾਂ ਵਿੱਚੋਂ ਤੇਲ ਅਤੇ ਪਿੱਤਲ ਜਿਹੜੇ ਚੋਰੀ ਕਰਦੇ ਸੀ ਉਸ ਦਿਰਾ ਨੂੰ ਕਾਬੂ ਕੀਤਾ ਹੈਗਾ ਇਸ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਪਾਸੋਂ ਇੱਕ ਅਸੀਂ ਟਰੱਕ ਭ੍ਰਮਤ ਕੀਤਾ ਹੈਗਾ ਜਿਹਦੇ ਵਿੱਚ ਇਹ ਟਰਾਂਸਪੋਰਟ ਦੇ ਵਿੱਚ ਲੈ ਕੇ ਜਾਂਦੇ ਸੀ 1500 ਲੀਟਰ ਕਰੂਡ ਆਇਲ ਭ੍ਰਮਤ ਕੀਤਾ ਹੈਗਾ ਇਸ ਤੋਂ ਇਲਾਵਾ ਜਿਹੜਾ ਇਹ ਦੋਸ਼ੀ ਆ ਇਹ ਸਾਰੇ ਇਹਨਾਂ ਚ ਇੱਕ ਦੋਸ਼ੀ ਮੇਨ ਦੋਸ਼ੀ ਜਿਹੜਾ ਉਹ ਪੀਓ ਵੀ ਹੈਗਾ ਇਹਨਾਂ ਤੇ 8-8 ਮਕਦਮੇ ਆਲਰੇਡੀ ਜਿਹੜੇ ਤੇਲ ਚੋਰੀ ਦੇ ਜਿਹੜੇ ਸੀ ਉਹ ਟਰਾਂਸਫਾਰਮਰ ਜਿਹੜੇ ਸੀ ਉਹਨਾਂ ਦੇ ਚੋਰੀ ਦੇ ਮਾਮਲੇ ਦਰਜ ਨੇ ਇਹ ਗਰੋ ਜਿਹੜਾ ਸੀ ਰਾਤ ਵੇਲੇ ਜਿਹੜਾ ਵਾਰਦਾਤਾ ਪਲਾਨ ਕਰਦਾ ਸੀ ਤੇ ਉਥੋਂ ਇਹ ਕਿਸਾਨ ਜਿਹੜੇ ਆ ਉਹਨਾਂ ਦਾ ਬੜਾ ਮਾਲੀ ਨੁਕਸਾਨ ਕਰਦੇ ਸਨ ਬਿਜਲੀ ਬੋਰਡ ਮੈਕ ਡਿਪਾਰਟਮੈਂਟ ਦਾ ਵੀ ਮਾਲੀ ਨੁਕਸਾਨ ਕਰਦੇ ਸਨ ਉਥੋਂ ਟਰਾਂਸਫਾਰਮਰ ਤੋਂ ਤੇਲ ਚੋਰੀ ਕਰਕੇ ਤੇ ਨਾਲ ਤਾਂਬਾ ਚੋਰੀ ਕਰਦੇ ਸਨ ਤੇ ਅੱਗੇ ਫਰਦਰ ਵੇਚ ਦਿੰਦੇ ਸਨ ਇਹਦੇ ਵਿੱਚ ਅਸੀਂ ਮੇਨ ਚਾਰ ਦੋਸ਼ੀ ਫੜ ਲਏ ਨੇ ਤੇ ਅੱਗੇ ਇਹਨਾਂ ਦੇ ਫਰਦ ਅਨਕਸ਼ਾਫ ਦੇ ਉੱਤੇ ਜਿਹੜੇ ਕੋਆਰਡੀਨੇਟਰ ਨੇ ਤਿੰਨ ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈ ਅਕੀਸ਼ਨਾ ਕੀ ਰਿਕਵਰੀ ਕੀ ਗੱਤ ਹੈ ਯਾਰ ਇਹਨਾਂ ਕੋਲੋਂ ਅਸੀਂ ਇੱਕ ਟਰੱਕ ਜਿਹੜਾ ਉਹ ਰਿਕਵਰ ਕੀਤਾ ਹੈਗਾ ਅਸ਼ੋਕਾ ਲੇ ਲੈਂਡ ਤੇ 1500 ਲੀਟਰ ਜਿਹੜਾ ਉਹ ਤੇਲ ਬਰਾਮਦ ਕੀਤਾ ਹੈਗਾ ਕੀਪ ਰਬੜ ਦੀਆਂ ਪਾਈਪਾਂ ਕੀਪ ਵਗੈਰਾ ਜਿਹੜੇ ਸੀਜੇ ਦਾ ਇਹ ਪਾਉਂਦੇ ਸੀ ਅੱਗੇ ਉਹ ਸਾਰੇ ਜਿਹੜੇ ਸੰਦਾ ਨਾਲੇ ਟਰਾਂਸਫਰਰ ਨੂੰ ਖੋਲਦੇ ਸੀ ਪਿਛੋਂ ਬੰਦ ਕਰਦੇ ਸੀ ਲਾਈਟ ਵਗੈਰਾ ਉਹ ਸਾਰੇ ਬਰਾਮਦ ਕੀਤੇ ਰਹੇ ਸਰ ਕਬਾੜੀ ਕਿਹੜੇ ਕਬਾੜੀਏ ਜਿਹੜੇ ਹੈਗੇ ਆ ਕੁਝ ਜਲੰਧਰ ਦੇ ਨੇ ਕੁਝ ਲੋਕਲ ਨੇ ਤੇ ਹਜੇ ਇਹਨਾਂ ਦਾ ਅੱਜ ਪੁਲਿਸ ਇਹਨਾਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਮਾਰਡ ਹਾਸਲ ਕਰਕੇ ਫਰਦਰ ਹੋਰ ਕਾਰਵਾਈ ਜਿਹੜੀ ਆ ਉਹ ਮਿਲ ਚ ਲੈਂਦੀ ਜਾਵੇਗੀ। ਵਾਰਦਾਤ ਸਰ ਇੱਧਰ ਹੀ ਇਹ ਆਪਣੇ ਇਹਦੇ ਵਿੱਚ ਕੀਤੀਆਂ ਨੇ ਜੀ ਆ ਵੱਖ-ਵੱਖ ਜਿਲਿਆਂ ਵਿੱਚ ਕੀਤੀਆਂ ਜੀ। ਇਹਨਾਂ ਨੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਨਵਾਂ ਸ਼ਹਿਰ ਖੰਨਾ ਲੁਧਿਆਣਾ ਜਿਹੜੇ ਜਿਲ੍ਹੇ ਇਹਨਾਂ ਦੇ ਵਿੱਚ ਵੀ ਇਹਨਾਂ ਨੇ ਜੇ ਵਾਰਦਾਤਾਂ ਕੀਤੀਆਂ ਨੇ। ਇਹਨਾਂ ਸਾਰੇ ਜੀ ਇਹ ਹੀ ਚੋਰੀ ਦੇ ਮਕਦਮੇ ਆ ਜੀ ਹੋਰ ਹੀ ਹੋਰ ਜਿਹੜੇ ਇਹਨਾਂ ਦੇ ਮੋਸਟਲੀ ਇਹ ਚੋਰੀ ਦਾ ਹੀ ਕਿ ਕਿ ਇਹ ਸ਼ੁਰੂ ਤੋਂ ਹੀ ਇਹ ਚੋਰੀ ਦਾ ਕੰਮ ਇਹੋ ਹੀ ਕਰਦੇ ਨੇ। ਤੇ ਵਾਰਦਾਤੀ ਬੰਦੇ ਨੇ ਇਹ ਹਮੇਸ਼ਾ ਹੀ ਇਹੋ ਜਿਹੇ ਇਹਨਾਂ ਦੇ ਵਿੱਚ 2023 ਦੇ ਵਿੱਚ ਬਹਿਰਾਮ ਦੇ ਵਿੱਚ ਵੀ ਆਲਰੇਡੀ ਇਹਨਾਂ ਦੇ ਮਕਦਮਾ ਦਰਜ ਹੈਗਾ ਵੱਖ-ਵੱਖ ਥਾਣਿਆਂ 'ਚ ਮਕਦਮੇ ਦਰਜ ਨੇ ਤੇ ਇਹਨਾਂ ਨੂੰ ਇਹ ਅਰਕਾ ਅਸੀਂ 111 ਬੀਐਨਐਸ ਇਹ ਆਰਗੇਨਾਈਜ਼ ਕ੍ਰਾਈਮ ਕਰਦੇ ਨੇ ਸਲਾਹ ਕਰਕੇ ਤੇ ਇਹ ਇਹ ਜਿਹੜੀ ਵਾਰਦਾ ਚੋਰੀ ਦੇ ਇਲਜ਼ਾਮ ਦਿੱਤੇ ਦਿੰਦੇ ਨੇ ਇਹਨਾਂ 'ਚ ਅਸੀਂ ਇਹ ਵਾਅਦਾ ਕੀਤਾ 111 ਬੀਐਨਐਸ ਦਾ ਤੇ ਇਹ ਸਰ ਜਿਹੜੀਆਂ ਮੋਰ ਇਰੀ ਦੀ ਕਿੰਨੀਆਂ ਵਾਰਦਾ ਤੋਂ ਮੰਨੇ ਸਰ ਜਿਹੜੀਆਂ ਕਾਫੀ ਜ਼ਿਆਦਾ ਚੇਰ ਤੋਂ ਵਾਰੀ ਨੂੰ ਕਥਾਣਾ ਨੂੰ ਵੀ ਪਰੇਖਣ ਕੀਤਾ ਸੀ ਇਹ ਫਲੋਰ ਇਰੀ ਦੀ ਕਿੰਨੀਆਂ ਵਾਰਦਾ ਤੋਂ ਮੰਨੇ ਦਾਰੇ ਇਹ ਕਰੀਬ ਸਾਡੇ ਹਜੇ ਤੱਕ ਸਾਡੇ ਕੋਲ 12 ਵਾਰ ਦਾ ਤਾਂ ਲੋਕਲ ਮੰਨ ਚੁੱਕੇ ਨੇ ਤੇ 10 ਵਾਰ ਦਾ ਤਾਂ ਇਹਨਾਂ ਨੇ ਬਾਹਰ ਮੰਨੀਆਂ ਨੇ ਤੇ ਫਰਦਰ ਹੁਣ ਪੁਲਿਸ ਰਿਮਾਂਡ ਦੇ ਵਿੱਚ ਇਹਨਾਂ ਕੋਲ ਹੋਰ ਵਾਰ ਦਾ ਤੱਕਲੀਫ ਕਰਾਂਗੇ ਅਸੀਂ ਜੀ ਤੇ ਟਰੱਕ ਇਹਨਾਂ ਦਾ ਆਪਣਾ ਹੈ ਜੀ ਹਾਂ ਜੀ ਟਰੱਕ ਇਹਨਾਂ ਦਾ ਆਪਣਾ ਹੈਗਾ ਜੀ ਕਿਹਦਾ ਜੀ ਇਹਨਾਂ ਦਾ ਇਹਨਾਂ ਚ ਜਿਹੜਾ ਮੇਨ ਇਹਨਾਂ ਦਾ ਸਾਰਿਆਂ ਦੇ ਸਾਂਝੇ ਪੈਸੇ ਲਾ ਕੇ ਇਹਨਾਂ ਨੇ ਕਰਦੇ ਨੇ ਕੰਮ ਪੈਸਿਆਂ ਦੀ ਵੰਡ ਜਿੱਦਾਂ ਚੋਰੀ ਕਰਦੇ ਨੇ ਤੇ ਉਸ ਤੋਂ ਬਾਅਦ ਜਦੋਂ ਇਹ ਪੈਸਿਆਂ ਦੀ ਵੰਡ ਜਿੱਦਾਂ 40-50 ਹਜ਼ਾਰ ਰੁਪਏ ਇਹਨਾਂ ਨੂੰ ਹਫਤੇ ਦੇ ਵਿੱਚ ਮਿਲਦਾ ਉਹ 10 ਹਜ਼ਾਰ ਰੁਪਏ ਵੰਡ ਲੈਂਦੇ ਨੇ ਤੇ ਇਹ ਸ ਮੇ ਲੀਡਰ ਤੇ ਸਾਰੇ ਲੀਡਰ ਨੇ ਪਰ ਅਮਿਤ ਮੁੰਡਾ ਹੈਗਾ ਜਿਹੜਾ ਇਹ ਤਿੰਨ ਜਿਹੜੇ ਕਪੂਰਥਾਲੀ ਨੂੰ ਬਿਲੋਂਗ ਕਰਦੇ ਨੇ ਇੱਕ ਜਲੰਧਰ ਨੂੰ ਬਿਲੋਂਗ ਕਰਦਾ